ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਨਿੱਕੀ ਨਾਮ ਦੀ ਕੁੜੀ ਦੀ ਜ਼ਿੰਦਗੀ ਦੀ ਕਹਾਣੀ ਆ। ਨਿੱਕੀ ਆਪਣੇ ਪੰਜ ਭੈਣ ਭਰਾਵਾਂ ਵਿੱਚੋਂ ਸਾਰਿਆਂ ਤੋਂ ਵੱਡੀ ਸੀ ਤੇ 1970ਵੇਂ ਦਹਾਕੇ ਦੇ ਵਿੱਚ ਉਹਦਾ ਜਨਮ ਹੁੰਦਾ। ਨਿੱਕੀ ਤੋਂ ਛੋਟੀਆਂ ਉਹਦੀਆਂ ਦੋ ਭੈਣਾਂ ਤੇ ਦੋ ਭਰਾ ਸੀ। ਨਿੱਕੀ ਆਪਣੇ ਭੈਣ ਭਰਾਵਾਂ ਦੇ ਨਾਲ ਪਿੰਡ ਵਾਲੇ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦੀ ਆ ਤੇ ਜਦੋਂ ਉਹ 10 ਪੜ੍ਹ ਹਟਦੀਆਂ ਤਾਂ ਉਸ ਤੋਂ ਬਾਅਦ ਉਹਨਾਂ ਦੇ ਬਾਪੂ ਆ ਜਿਹੜਾ, ਉਹ ਕਹਿੰਦਾ ਕਿ ਵੀ ਮੇਰੇ 'ਚ ਤੁਹਾਨੂੰ ਬਾਹਰ ਪੜ੍ਹਾਉਣ ਦੀ ਹਿੰਮਤ ਹੈ ਨਹੀਂ, ਵੀ ਬਹੁਤ ਜ਼ਿਆਦਾ ਹੈ ਨਾ ਖਰਚਾ ਹੁੰਦਾ ਗਾ ਤੇ ਤੁਸੀਂ ਘਰੇ ਕੰਮ ਸਿੱਖ ਲਓ। ਚਲੋ ਨਿੱਕੀ ਤੇ ਉਹਦੀਆਂ ਭੈਣਾਂ ਘਰੇ ਸਿਲਾਈ ਕਢਾਈ ਦਾ ਕੰਮ ਸਿੱਖਦੀਆਂ ਨੇ। ਉਸ ਤੋਂ ਬਾਅਦ ਉਹ ਤਿੰਨੋਂ ਭੈਣਾਂ, ਜਦੋਂ ਤਿੰਨੋਂ ਭੈਣਾਂ 10 ਪੜ੍ਹ ਲੈਂਦੀਆਂ ਨੇ ਤਾਂ ਇਕੱਠੀਆਂ ਜਾ ਕੇ ਮਾਸਟਰੀ ਦਾ ਕੋਰਸ ਕਰ ਆਉਂਦੀਆਂ ਨੇਗੀਆਂ। ਕੋਰਸ ਕਰਨ ਤੋਂ ਬਾਅਦ ਉਹ ਵਾਪਸ ਆਉਂਦੀਆਂ ਨੇ। ਫਿਲਹਾਲ ਉਹਨਾਂ ਨੂੰ ਕੋਈ ਨੌਕਰੀ ਨਹੀਂ ਮਿਲੀ ਹੁੰਦੀ ਤੇ ਉਹ ਆਪਣੀ ਮਾਂ ਨਾਲ ਸਿਲਾਈ ਕਢਾਈ ਤੇ ਬੁਣਾਈ ਦਾ ਕੰਮ ਕਰਦੀਆਂ ਨੇ। ਹੁਣ ਨਿੱਕੀ ਦੇ ਬਾਪੂ ਨੂੰ ਇਹ ਲੱਗਦਾ ਵੀ ਮੇਰੇ ਹੈ ਨਾ ਪੰਜ ਬੱਚੇ ਆ ਤੇ ਪੰਜੇ ਬੱਚੇ ਇਕੱਠੇ ਹੀ ਵੱਡੇ ਹੋਣਗੇ, ਵੀ ਹੋਵੇ ਨਾ ਤਾਂ ਮੈਂ ਦੋਨਾਂ ਵੱਡੀਆਂ ਕੁੜੀਆਂ ਦਾ ਵਿਆਹ ਕਰ ਦਿਆਂ। ਨਿੱਕੀ ਤੇ ਉਹ ਤੋਂ ਛੋਟੀ ਵਾਲੀ ਭੈਣ ਆ ਜਿਹੜੀ, ਉਹਨਾਂ ਦਾ ਮੰਗਣਾ ਕਰ ਦਿੱਤਾ ਜਾਂਦਾ। ਇੱਕ ਘਰ ਦੇ ਵਿੱਚ ਹੀ ਦੋਨੋਂ ਮੰਗੀਆਂ ਜਾਂਦੀਆਂ। ਦੋਨੋਂ ਮੁੰਡੇ ਆ ਜਿਹੜੇ ਫੌਜੀ ਹੁੰਦੇ ਆ ਤੇ 6 ਮਹੀਨਿਆਂ ਬਾਅਦ ਵਿਆਹ ਕਰਨਾ ਹੁੰਦਾ। ਜਦੋਂ ਵਿਆਹ ਦੇ ਦਿਨ ਨੇੜੇ ਆਉਂਦੇ ਆ, ਵਿਆਹ ਦੀ ਤਿਆਰੀ ਹੁੰਦੀ ਆ, ਤਾਂ ਨਿੱਕੀ ਦੇ ਘਰ ਵਾਲੇ ਨੂੰ ਛੁੱਟੀ ਨਹੀਂ ਮਿਲਦੀ। ਇਸ ਕਰਕੇ ਉਹਦੀ ਛੋਟੀ ਭੈਣ ਦਾ ਵਿਆਹ ਕਰ ਦਿੱਤਾ ਜਾਂਦਾ, ਕਿਉਂਕਿ ਛੋਟਾ ਮੁੰਡਾ ਛੁੱਟੀ ਆ ਗਿਆ ਸੀ, ਨਿੱਕੀ ਦੇ ਘਰ ਵਾਲਾ ਨਹੀਂ ਆਇਆ ਸੀ। ਉਸ ਤੋਂ 8 ਮਹੀਨੇ ਬਾਅਦ ਨਿੱਕੀ ਦੇ ਘਰ ਵਾਲੇ ਨੂੰ ਛੁੱਟੀ ਮਿਲਦੀ ਆ ਤਾਂ ਨਿੱਕੀ ਦਾ ਵਿਆਹ ਵੀ ਹੋ ਜਾਂਦਾ। ਦੋਨੋਂ ਭੈਣਾਂ ਆਪਣੇ ਸਹੁਰੇ ਘਰ ਚਲੀਆਂ ਜਾਂਦੀਆਂ ਨੇ। ਇੱਕ ਸਾਲ ਦੇ ਵਿੱਚ ਵਿੱਚ ਮਾਸਟਰੀ ਦੀਆਂ ਪੋਸਟਾਂ ਨਿਕਲਦੀਆਂ ਨੇ ਤਾਂ ਨਿੱਕੀ ਨੂੰ ਤੇ ਉਹਦੀ ਭੈਣ ਨੂੰ ਨੌਕਰੀ ਮਿਲ ਜਾਂਦੀ ਆ। ਫਿਰ ਜਿਹੜੀ ਨਿੱਕੀ ਤੋਂ ਤੀਸਰੇ ਵਾਲੀ ਭੈਣ ਹੁੰਦੀ ਆ ਛੋਟੀ, ਉਹਦਾ ਵੀ ਰਿਸ਼ਤਾ ਕਰ ਦਿੱਤਾ ਜਾਂਦਾ, ਉਹਦਾ ਵੀ ਵਿਆਹ ਹੋ ਜਾਂਦਾ। ਉਦੋਂ ਦੋਨੇ ਫੌਜੀ ਆ ਜਿਹੜੇ ਛੁੱਟੀ ਆਉਂਦੇ ਆ ਤੇ ਨਿੱਕੀ ਦੇ ਪਿਓ ਨਾਲ ਪੂਰੀ ਜ਼ਿੰਮੇਵਾਰੀ ਨਾਲ ਹੈ ਨਾ ਸਾਰੇ ਰਸਮ ਰਿਵਾਜ ਕਰਦੇ ਆ। ਹੁਣ ਨਿੱਕੀ ਦੇ ਜਿਹੜੇ ਦੋਨੋਂ ਭਰਾ ਹੁੰਦੇ ਆ, ਉਹਨਾਂ ਨੇ ਵੀ ਮਾਸਟਰੀ ਦਾ ਕੋਰਸ ਕਰ ਲਿਆ ਸੀ ਤੇ ਨਿੱਕੀ ਦੇ ਵੱਡੇ ਭਰਾ ਨੂੰ ਨੌਕਰੀ ਮਿਲ ਗਈ ਸੀ। ਇੱਕ ਸਾਲ ਬਾਅਦ ਨਿੱਕੀ ਦੇ ਭਰਾ ਦਾ ਵਿਆਹ ਹੁੰਦਾ। ਜਿਹੜੀ ਕੁੜੀ ਨਾਲ ਉਹਦਾ ਵਿਆਹ ਹੁੰਦਾ, ਉਹ ਵੀ ਮਾਸਟਰੀ ਦੀ ਨੌਕਰੀ ਕਰਦੀ ਹੁੰਦੀ ਆ, ਕਿਉਂਕਿ ਉਸ ਟਾਈਮ ਇਕੱਠੀਆਂ ਹੀ ਮਾਸਟਰੀ ਦੀਆਂ ਪੋਸਟਾਂ ਆਉਂਦੀਆਂ ਤੇ ਜੇ ਬੱਚੇ ਇੰਨੇ ਪੜ੍ਹੇ ਨਹੀਂ ਸੀਗੇ, ਮਤਲਬ ਉਸ ਟਾਈਮ ਇੰਨੇ ਬੱਚੇ ਨਹੀਂ ਪੜ੍ਹੇ ਹੁੰਦੇ ਸੀ, ਜਿਹੜੇ ਨੇ ਕੋਈ ਕੋਰਸ ਕਰ ਲਿਆ ਉਹਨੂੰ ਤਕਰੀਬਨ ਨੌਕਰੀ ਮਿਲ ਹੀ ਜਾਂਦੀ ਸੀਗੀ। ਚਲੋ ਸਾਰੇ ਭੈਣ ਭਰਾ ਹੈ ਨਾ ਜਿਹੜੇ ਵਿਆਹੇ ਜਾਂਦੇ ਆ, ਆਪੋ ਆਪਣੀ ਕਬੀਲਦਾਰੀ ਦੇ ਵਿੱਚ ਪੈ ਜਾਂਦੇ ਆ ਤੇ ਨਿੱਕੀ ਨੂੰ ਇੱਕ ਦਿਨ ਬਹੁਤ ਮੰਦਭਾਗੀ ਖਬਰ ਮਿਲਦੀ ਆ। ਉਹਨੂੰ ਪਤਾ ਲੱਗਦਾ ਕਿ ਫੋਨ ਆਉਂਦਾ ਫੌਜ ਦੇ ਵਿੱਚੋਂ ਕਿ ਜਿੱਥੇ ਉਹਦੇ ਘਰ ਵਾਲੇ ਦੀ ਸ਼੍ਰੀਨਗਰ ਦੇ ਵਿੱਚ ਡਿਊਟੀ ਸੀ, ਉੱਥੇ ਨਾ ਮਤਲਬ ਵਿਰੋਧੀ ਆ ਜਿਹੜੇ, ਉਹਨਾਂ ਵੱਲੋਂ ਜ਼ਹਿਰੀਲੀ ਗੈਸ ਛੱਡਤੀ ਤੇ ਉਸ ਪਿੰਡ ਨੂੰ ਵਿਹਲਾ ਕਰਾਉਣ ਵਾਸਤੇ ਫੌਜੀਆਂ ਦੀ ਡਿਊਟੀ ਲਾਈ ਸੀ ਜਿੱਥੇ ਜ਼ਹਿਰੀਲੀ ਗੈਸ ਛੱਡੀ ਗਈ ਸੀ।
ਤੇ ਉਹਨਾਂ ਲੋਕਾਂ ਨੂੰ ਬਾਹਰ ਕੱਢਣ ਦੇ ਚੱਕਰ ਦੇ ਵਿੱਚ ਕਾਫੀ ਫੌਜੀ ਆ ਜਿਹੜੇ ਸ਼ਹੀਦ ਹੋ ਗਏ ਸੀ। ਨਿੱਕੀ ਨੂੰ ਜਦੋਂ ਪਤਾ ਲੱਗਦਾ ਕਿ ਉਹਦੇ ਘਰ ਵਾਲਾ ਵੀ ਉੱਥੇ ਹੀ ਸੀ, ਤਾਂ ਉਹ ਬੜੀ ਤੜਫਦੀ ਆ, ਹਨਾ। ਉਹ PCO ਤੋਂ ਫੋਨ ਕਰਕੇ ਪੁੱਛਦੀ ਆ ਕਿ ਉਹਦੇ ਘਰ ਵਾਲੇ ਦਾ ਕੀ ਹਾਲ ਆ। 2-3 ਦਿਨ ਉਹ ਲਗਾਤਾਰ ਫੋਨ ਕਰਦੀ ਆ ਤੇ ਫੌਜੀ ਹਸਪੀਟਲ ਦੇ ਵਿੱਚ ਇਹੀ ਕਿਹਾ ਜਾਂਦਾ ਕਿ ਨਿੱਕੀ ਦੇ ਘਰ ਵਾਲਾ ਠੀਕ ਆ। ਫਿਰ ਇੱਕ ਦਿਨ ਨਿੱਕੀ ਆਪਣੇ ਭਰਾ ਕੋਲ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਂ ਆਪਣੇ ਘਰ ਵਾਲੇ ਨੂੰ ਮਿਲਣਾ ਚਾਹੁੰਦੀ ਆ, ਵੀ ਮੇਰੀ ਗੱਲ ਨਹੀਂ ਹੋਈ, ਵੀ ਉਹ ਤਾਂ ਕਹੀ ਜਾਂਦੇ ਆ ਠੀਕ ਆ, ਮੈਨੂੰ ਠੀਕ ਨਹੀਂ ਲੱਗਦਾ ਕੁਝ। ਚਲੋ ਨਿੱਕੀ ਦਾ ਭਰਾ ਕਹਿੰਦਾ ਵੀ ਆਪਾਂ ਕੱਲ੍ਹ ਨੂੰ ਸਵੇਰੇ ਚਲੇ ਜਾਵਾਂਗੇ। ਉਸ ਟਾਈਮ ਨਿੱਕੀ ਦੀ ਕੁੱਖ ਦੇ ਗੋਦੀ ਦੇ ਵਿੱਚ 2 ਕੁ ਮਹੀਨਿਆਂ ਦੀ ਬੱਚੀ ਹੁੰਦੀ ਆ ਤੇ ਜਿਹੜਾ ਨਿੱਕੀ ਦਾ ਘਰ ਵਾਲਾ ਹੁੰਦਾ, ਉਹਨੇ ਆਪਣੀ ਕੁੜੀ ਵੀ ਦੇਖੀ ਨਹੀਂ ਹੁੰਦੀ, ਕਿਉਂਕਿ ਉਹਨੂੰ 1 ਸਾਲ ਹੋ ਗਿਆ ਸੀ ਛੁੱਟੀ ਆਏ ਨੂੰ। ਜਦੋਂ ਉਹ ਛੁੱਟੀ ਆਇਆ ਸੀ, ਉਦੋਂ ਉਹਦੇ ਘਰ ਵਾਲੀ ਪ੍ਰੈਗਨੈਂਟ ਹੋਈ ਤੇ ਉਹਦੀ ਕੁੜੀ ਦਾ ਜਨਮ ਵੀ ਉਹਦੇ ਬਾਅਦ ਹੀ ਹੋਇਆ ਸੀ, ਉਹਨੂੰ ਛੁੱਟੀ ਨਹੀਂ ਸੀ ਛੇਤੀ ਮਿਲਦੀ। ਨਿੱਕੀ ਆਪਣੀ 2 ਮਹੀਨਿਆਂ ਦੀ ਬੱਚੀ ਨੂੰ ਲੈ ਕੇ ਘਰ ਆਉਂਦੀ ਆ ਤੇ ਉਹ ਸੋਚਦੀ ਆ ਵੀ ਮੈਂ ਆਪਣੀ ਬੇਟੀ ਨੂੰ ਇੱਥੇ ਛੱਡ ਜੂੰ ਤੇ ਆਪਣੇ ਭਰਾ ਨੂੰ ਲੈ ਕੇ ਚਲੀ ਜਾਊਂ। ਚਲੋ ਅਗਲੇ ਦਿਨ ਉਹਨਾਂ ਨੇ ਹਸਪਤਾਲ ਜਾਣਾ ਹੁੰਦਾ, ਪਰ ਇੰਨਾ ਜ਼ਿਆਦਾ ਮੀਂਹ ਆ ਜਾਂਦਾ ਨਾ ਕਿ ਉਹਨਾਂ ਤੋਂ ਜਾਇਆ ਨਹੀਂ ਜਾਂਦਾ। ਪਰ ਫਿਰ ਵੀ ਨਿੱਕੀ ਬਹੁਤ ਰੋਂਦੀ ਆ ਤੇ ਨਿੱਕੀ ਦੀ ਭਰਜਾਈ ਕਹਿੰਦੀ ਕਿ ਤੂੰ ਐਂ ਕਰ, ਕੁੜੀ ਛੱਡ ਜਾ, ਤੇ ਆਪਦੇ ਘਰ ਵਾਲੇ ਨੂੰ ਉਹ ਕਹਿੰਦੀ ਆ ਵੀ ਚੱਲ ਕੁੜੀ ਨਾਲ ਚਲੇ ਜਾਓ, ਹਨਾ, ਵੀ ਇਹਦਾ ਦਿਲ ਖੜ ਜੂਗਾ। ਨਿੱਕੀ ਤੇ ਉਹਦੇ ਭਰਾ ਅੱਡੇ ਤੇ ਖੜੇ ਹੁੰਦੇ ਆ ਤੇ ਇੰਨਾ ਜ਼ਿਆਦਾ ਮੀਂਹ ਹੁੰਦਾ ਕਿ ਬੱਸ ਵੀ ਆ ਜਿਹੜੀ ਮਿਸ ਹੋ ਜਾਂਦੀ ਆ। ਉਸ ਤੋਂ ਬਾਅਦ ਨਿੱਕੀ ਦਾ ਬਾਪੂ ਆਉਂਦਾ ਅੱਡੇ ਤੇ ਤੇ ਉਹਨਾਂ ਨੂੰ ਕਹਿੰਦਾ ਗਾ ਕਿ ਘਰੇ ਆ ਜਾ ਤੇ ਤੇਰੇ ਸਹੁਰਿਆਂ ਤੋਂ ਫੋਨ ਆਇਆ ਵੀ ਤੇਰੇ ਘਰ ਵਾਲਾ ਠੀਕ ਆ ਹੁਣ, ਉਹਦਾ ਫੋਨ ਆਇਆ ਸੀ ਵੀ ਉਹ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਤੇ ਤੈਨੂੰ ਅੱਜ ਹੀ ਸਹੁਰੇ ਸੱਦਿਆ। ਨਿੱਕੀ ਆ ਜਿਹੜੀ ਉਹ ਸੋਚਦੀ ਆ ਵੀ ਅੱਜ ਹੀ ਕਿਉਂ ਕਹਿੰਦੇ ਆ ਇਹ, ਉਹਦਾ ਮੱਥਾ ਠਣਕਦਾ ਵੀ ਕੁਝ ਨਾ ਕੁਝ ਗਲਤ ਹੋਇਆ। ਚਲੋ ਉਹ ਘਰੇ ਆਉਂਦੀ ਆ ਤੇ ਘਰੇ ਆ ਕੇ ਉਹ ਰੋਂਦੀ ਆ, ਕਹਿੰਦੀ ਆ ਵੀ ਮੈਨੂੰ ਸੱਚ ਗੱਲ ਦੱਸ ਦਿਓ ਵੀ ਕੀ ਗੱਲ ਆ। ਤਾਂ ਉਹਦੀ ਮਾਂ ਕਹਿੰਦੀ ਕਿ ਨਹੀਂ, ਗੱਲ ਤਾਂ ਕੁਝ ਨਹੀਂ, ਵੀ ਠੀਕ ਆ ਸਾਰਾ ਕੁਝ। ਤੇ ਚਲੋ ਭਾਈ ਨਿੱਕੀ ਆ ਜਿਹੜੀ ਉਹ ਆਪਣੇ ਭਰਾ ਨਾਲ ਆਪਣੇ ਸਹੁਰੇ ਜਾਂਦੀ ਆ। ਜਦੋਂ ਉਹ ਜਾਂਦੀ ਆ ਤਾਂ ਉਹ ਵੇਖਦੀ ਆ ਵੀ ਉਹਨਾਂ ਦੇ ਘਰ ਵੱਲ ਨੂੰ ਲੋਕ ਆ ਜਿਹੜੇ ਜਾ ਰਹੇ ਹੁੰਦੇ ਆ। ਘਰ ਜਾ ਕੇ ਉਹ ਘਬਰਾ ਜਾਂਦੀ ਆ ਤੇ ਉਹ ਆਪਣੀ ਸੱਸ ਦੇ ਪੈਰੀਂ ਹੱਥ ਲਾਉਂਦੀ ਆ, ਉਹਨੂੰ ਪੁੱਛਦੀ ਆ ਵੀ ਆਪਣੇ ਘਰ ਵੱਲ ਲੋਕ ਕਿਉਂ ਆ ਰਹੇ ਆ। ਤਾਂ ਉਹਦੀ ਸੱਸ ਕਹਿੰਦੀ ਕਿ ਕੋਈ ਨਹੀਂ ਪੁੱਤ, ਉਹ ਤਾਂ ਪਤਾ ਲੈਣ ਆਉਂਦੇ ਆ, ਹਨਾ, ਵੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਤੇ ਉਹ ਤਾਂ ਆਪਣੇ ਘਰੇ ਪਤਾ ਹਾਲ ਚਾਲ ਪੁੱਛਣ ਆਉਂਦੇ ਆ। ਪਰ ਉਸ ਤੋਂ ਬਾਅਦ ਇੱਕ ਗੁਆਂਢਣ ਆ ਜਿਹੜੀ ਉਹ ਨਿੱਕੀ ਦੀ ਸੱਸ ਨੂੰ ਕਹਿੰਦੀ ਆ ਕਿ ਇਹਨੂੰ ਸੱਚ ਦੱਸ ਦੇ। ਫਿਰ ਉਹਦੀ ਸੱਸ ਆ ਜਿਹੜੀ ਉਹਨੂੰ ਦੱਸਦੀ ਆ ਕਿ ਆਪਾਂ ਪੱਟੇ ਗਏ ਪੁੱਤ, ਆਪਾਂ ਜਮਾਂ ਲੁੱਟੇ ਗਏ, ਮਿੰਨੀ ਦਾ ਪਿਓ ਤਾਂ ਆਪਾਂ ਨੂੰ ਛੱਡ ਕੇ ਚਲਾ ਗਿਆ। ਨਿੱਕੀ ਦੀ ਬੇਟੀ ਦਾ ਨਾਮ ਮਿੰਨੀ ਸੀ। ਇਹ ਸੁਣ ਕੇ ਨਿੱਕੀ ਬੇਹੋਸ਼ ਹੋ ਜਾਂਦੀ ਆ, ਡਾਕਟਰ ਨੂੰ ਬੁਲਾਇਆ ਜਾਂਦਾ। 2 ਦਿਨ ਬਾਅਦ ਨਿੱਕੀ ਦੇ ਘਰ ਵਾਲੇ ਦੀ ਜਿਹੜੀ ਡੈੱਡ ਬੋਡੀ ਆ ਉਹ ਘਰ ਆਉਂਦੀ ਆ। ਫੌਜ ਵੱਲੋਂ ਪੂਰੀ ਹਨਾ ਸਲਾਮੀ ਨਾਲ, ਆਦਰ ਮਾਣ ਨਾਲ ਉਹਦਾ ਅੰਤਮ ਸੰਸਕਾਰ ਕੀਤਾ ਜਾਂਦਾ। ਅੰਤਮ ਸੰਸਕਾਰ ਤੋਂ ਬਾਅਦ ਜਦੋਂ ਭੋਗ ਦਾ ਦਿਨ ਆਉਂਦਾ ਤਾਂ ਨਿੱਕੀ ਦੇ ਸਹੁਰੇ ਚਾਹੁੰਦੇ ਸੀ ਕਿ ਘਰ ਦੇ ਵਿੱਚ ਇੱਕ ਨਿੱਕੀ ਦਾ ਦਿਓਰ ਸੀ, ਜਿਹੜਾ ਕੰਮ ਧੰਦਾ ਤਾਂ ਕੋਈ ਕਰਦਾ ਨਹੀਂ ਸੀ, ਨਸ਼ੇੜੀ ਸੀ, ਵਿਹਲੜ, ਵੀ ਇਹਦੇ ਲੜ ਲਾ ਦਈਏ ਨਿੱਕੀ ਨੂੰ। ਪਰ ਨਿੱਕੀ ਨੂੰ ਆਪਣੇ ਦਿਓਰ ਦੀਆਂ ਕਰਤੂਤਾਂ ਪਤਾ ਸੀ ਤੇ ਉਹਨੂੰ ਇਹ ਸੀ ਕਿ ਇਹ ਤਾਂ ਮੇਰੀ ਸਾਰੀ ਤਨਖਾਹ ਜਿਹੜੀ ਖਾ ਜਿਆ ਕਰੂ, ਵੀ ਮੈਂ ਆਪਣੀ ਬੇਟੀ ਦਾ ਕਿਵੇਂ ਪਾਲੂੰ, ਵੀ ਕੰਮ ਤਾਂ ਇਹ ਕੋਈ ਕਰਦਾ ਨਹੀਂ। ਉਹ ਆਪਣੇ ਭਰਾ ਨੂੰ ਕਹਿ ਦਿੰਦੀ ਆ ਕਿ ਮੈਂ ਇਹਦੇ ਨਹੀਂ ਵਿਆਹ ਕਰਾਉਣਾ ਇਹਦੇ ਨਾਲ। ਤੇ ਨਿੱਕੀ ਦਾ ਭਰਾ ਭਰੀ ਪੰਚਾਇਤ 'ਚ ਕਹਿ ਦਿੰਦਾ ਵੀ ਅਸੀਂ ਆਪਣੀ ਧੀ ਇਹਦੇ ਲੜ ਨਹੀਂ ਲਾਉਣੀ। ਉਸ ਤੋਂ ਬਾਅਦ ਨਿੱਕੀ ਦੇ ਸੱਸ ਸਹੁਰਾ ਨਿੱਕੀ ਨੂੰ ਕਹਿੰਦੇ ਆ ਕਿ ਫਿਰ ਅਸੀਂ ਤੈਨੂੰ ਨਹੀਂ ਰੱਖਣਾ, ਤੂੰ ਆਪਣੀ ਬੇਟੀ ਨੂੰ ਲੈ ਕੇ ਚਲੀ ਜਾ, ਤੂੰ ਮੁਟਿਆਰ ਜਵਾਨ ਆ, ਕੱਲ੍ਹ ਨੂੰ ਕੋਈ ਹੋਰ ਲਾਂਭਾ ਖੱਟੇਂਗੀ। ਤਾਂ ਨਿੱਕੀ ਆ ਜਿਹੜੀ ਆਪਣੇ ਭਰਾ ਨਾਲ ਆਪਣੇ ਘਰ ਚਲੀ ਜਾਂਦੀ ਆ। ਉਧਰੋਂ ਨਿੱਕੀ ਦੀ ਭਰਜਾਈ ਕੁਝ ਟਾਈਮ ਤਾਂ ਠੀਕ ਰਹਿੰਦੀ ਆ, ਪਰ ਜਦੋਂ ਉਹਨੂੰ ਇਹ ਲੱਗਣ ਲੱਗਿਆ ਹਨਾ ਵੀ ਨਿੱਕੀ ਹੁਣ ਇੱਥੇ ਆ ਕੇ ਰਹਿਣ ਲੱਗ ਗਈ, ਤਾਂ ਉਹ ਉਹਦੇ ਨਾਲ ਗੱਲ-ਗੱਲ ਤੇ ਈਰਖਾ ਕਰਦੀ ਆ। ਉਹ ਨਿੱਕੀ ਨਾਲ ਤੇ ਮਿੰਨੀ ਨਾਲ ਖਿਝੀ ਰਹਿੰਦੀ ਆ ਗੱਲ-ਗੱਲ ਤੇ, ਤੇ ਆਪਣੇ ਘਰ ਵਾਲੇ ਨੂੰ ਲੈ ਕੇ ਅੱਡ ਹੋ ਜਾਂਦੀ ਆ। ਭਾਵੇਂ ਕਿ ਨਿੱਕੀ ਦਾ ਭਰਾ ਅੱਡ ਹੋਣਾ ਨਹੀਂ ਚਾਹੁੰਦਾ ਹੁੰਦਾ, ਪਰ ਉਹ ਘਰ ਦੇ ਕਲੇਸ਼ ਤੋਂ ਡਰਦਾ ਆਪਣੇ ਘਰ ਵਾਲੀ ਨਾਲ ਅੱਡ ਹੋ ਜਾਂਦਾ, ਕਿਉਂਕਿ ਨਿੱਕੀ ਦੇ ਮਾਂ ਪਿਓ ਵੀ ਕਹਿੰਦੇ ਆ ਕਿ ਪੁੱਤ ਕਲੇਸ਼ ਮਿਟਾਇਆ ਚੰਗਾ ਹੁੰਦਾ, ਵੀ ਚੱਲ ਪਿਆਰ ਤਾਂ ਤੇਰਾ ਹੈਗਾ ਹੀ ਆ ਸਾਡੇ ਨਾਲ, ਵੀ ਤੂੰ ਇੱਕ ਪਾਸਾ ਕਰ ਲੈ, ਚੱਲ ਤੁਹਾਡੀ ਲੜਾਈ ਘਟੂਗੀ। ਉਸ ਤੋਂ ਬਾਅਦ ਨਿੱਕੀ ਦੇ ਛੋਟੇ ਭਰਾ ਦਾ ਵਿਆਹ ਹੁੰਦਾ। ਉਹਦੇ ਛੋਟੇ ਭਰਾ ਨੂੰ ਨੌਕਰੀ ਮਿਲੀ ਹੁੰਦੀ ਆ ਤੇ ਉਹ ਬਾਹਰ ਦੂਰ ਰਹਿੰਦਾ ਹੁੰਦਾ ਕਿਸੇ ਸ਼ਹਿਰ 'ਚ। ਉਹਦੇ ਘਰ ਵਾਲੀ ਵੀ ਜਿਹੜੀ ਟੀਚਰ ਲੱਗੀ ਹੁੰਦੀ ਆ। ਉਸ ਤੋਂ ਅਗਲੇ ਸਾਲ ਨਿੱਕੀ ਦਾ ਛੋਟਾ ਭਰਾ ਤੇ ਉਹਦੀ ਭਰਜਾਈ ਬਾਹਰਲੇ ਦੇਸ਼ ਚਲੇ ਜਾਂਦੇ ਆ। ਹੁਣ ਨਿੱਕੀ ਆਪਣੇ ਮਾਂ ਪਿਓ ਨਾਲ ਰਹਿੰਦੀ ਆ ਤੇ ਉਹਦੇ ਭਰਾ ਭਰਜਾਈ ਅਲੱਗ ਰਹਿੰਦੇ ਸੀ। ਤੇ ਉਹਦੇ ਭਰਾ ਨੂੰ ਇਹ ਲੱਗਿਆ ਵੀ ਨਿੱਕੀ ਸਾਰੀ ਉਮਰ ਕਿਵੇਂ ਕੱਢੂ, ਵੀ ਇਹਦੀ ਭਰਜਾਈ ਤਾਂ ਹੁਣ ਨਹੀਂ ਹਨਾ ਇਹਨੂੰ ਰੱਖਦੀ, ਵੀ ਫਿਰ ਇਹਦਾ ਕੌਣ ਹੋਊਗਾ। ਤੇ ਉਹ ਆਪਣੇ ਬਾਪੂ ਨਾਲ ਸਲਾਹ ਕਰਕੇ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੰਦਾ, ਨਿੱਕੀ ਵਾਸਤੇ ਮੁੰਡਾ ਲੱਭਦਾ। ਬਹੁਤ ਸਾਰੇ ਮੁੰਡਿਆਂ ਦੇ ਫੋਨ ਆਉਂਦੇ ਆ, ਪਰ ਇੱਕ ਮੁੰਡੇ ਦਾ ਫੋਨ ਆਉਂਦਾ, ਉਹ ਤਲਾਕਸ਼ੁਦਾ ਹੁੰਦਾ। ਉਹਦੇ ਘਰ ਵਾਲੀ ਹੈ ਜਿਹੜੀ ਉਹਦੀ ਤਲਾਕ ਹੋਇਆ ਵਿਆ ਹੁੰਦਾ ਤੇ ਉਹਦੇ ਦੋ ਬੱਚੇ ਹੁੰਦੇ ਆ ਤੇ ਉਹ ਨੌਕਰੀ ਕਰਦਾ ਹੁੰਦਾ। ਨਿੱਕੀ ਦੇ ਭਰਾ ਨੂੰ ਇਹ ਲੱਗਦਾ ਵੀ ਚੱਲ ਨਾਲੇ ਤਾਂ ਨੌਕਰੀ ਕਰਦਾ ਹਨਾ, ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਚੁੱਕ ਹੀ ਸਕਦਾ, ਵੀ ਚੱਲ ਨਿੱਕੀ ਦਾ ਵੀ ਲੋਟ ਆ ਜਾਊਗਾ। ਚਲੋ ਉੱਥੇ ਰਿਸ਼ਤਾ ਨਿੱਕੀ ਦਾ ਕਰ ਦਿੱਤਾ ਜਾਂਦਾ। ਨਿੱਕੀ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਕੁਝ ਟਾਈਮ ਤੱਕ ਤਾਂ ਠੀਕ ਰਹਿੰਦਾ, ਪਰ ਉਹਦੇ ਘਰ ਵਾਲਾ ਬਹੁਤ ਸ਼ਰਾਬ ਪੀਂਦਾ ਤੇ ਨਿੱਕੀ ਨਾਲ ਕੁੱਟਮਾਰ ਕਰਦਾ। ਨਿੱਕੀ ਪ੍ਰੈਗਨੈਂਟ ਹੁੰਦੀ ਆ ਤੇ ਉਹਦੇ ਘਰ ਵਾਲੇ ਦਾ ਰੋਜ਼ ਦਾ ਸ਼ਰਾਬ ਪੀਣਾ ਕੰਮ ਸੀ ਤੇ ਕਈ ਵਾਰ ਉਹਨੂੰ ਕੁੱਟਦਾ ਸੀ, ਪਰ ਨਿੱਕੀ ਕਿਸੇ ਨੂੰ ਦੱਸਦੀ ਨਹੀਂ ਸੀ। ਜਦੋਂ ਨਿੱਕੀ ਦੀ ਕੁੱਖੋਂ ਦੂਸਰੀ ਬੇਟੀ ਦਾ ਜਨਮ ਹੁੰਦਾ ਤੇ ਉਹਦੇ ਘਰ ਵਾਲਾ ਉਹ 'ਤੇ ਬਹੁਤ ਗੁੱਸਾ ਕਰਦਾ। ਜਦੋਂ ਉਹਦੀ ਬੇਟੀ 10 ਕੁ ਦਿਨਾਂ ਦੀ ਹੁੰਦੀ ਆ ਤਾਂ ਇੱਕ ਦਿਨ ਨਿੱਕੀ ਦੇ ਘਰ ਵਾਲਾ ਇੰਨੀ ਸ਼ਰਾਬ ਪੀ ਕੇ ਨਿੱਕੀ ਨੂੰ ਕੁੱਟਦਾ ਤੇ ਨਿੱਕੀ ਆ ਜਿਹੜੀ ਉਹ ਬੇਹੋਸ਼ ਹੋ ਜਾਂਦੀ ਆ। ਅਗਲੇ ਦਿਨ ਉਹ ਆਪਣੇ ਭਰਾ ਨੂੰ ਫੋਨ ਕਰਦੀ ਆ ਕਿ ਤਾਂ ਮੈਨੂੰ ਕੁੱਟਦਾ ਮਾਰਦਾ। ਚਲੋ ਨਿੱਕੀ ਦੇ ਮਾਂ-ਬਾਪ ਤੇ ਉਹਦਾ ਭਰਾ ਆਉਂਦੇ ਆ। ਫਿਰ ਨਿੱਕੀ ਦਾ ਬਾਪ ਤੇ ਉਹਦਾ ਭਰਾ ਉਹਦੇ ਘਰ ਵਾਲੇ ਨੂੰ ਬਹੁਤ ਧਮਕੀਆਂ ਦਿੰਦੇ ਆ ਤੇ ਨਿੱਕੀ ਨੂੰ ਕਹਿੰਦੇ ਆ ਵੀ ਤੂੰ ਕਿਹੜਾ ਰੋਟੀ ਤੋਂ ਡਿੱਗੀ ਆ, ਚੱਲ ਸਾਡੇ ਨਾਲ ਚੱਲ।
ਫਿਰ ਨਿੱਕੀ ਦੇ ਘਰ ਵਾਲੇ ਨੂੰ ਇਹ ਹੁੰਦਾ ਵੀ ਜੇ ਇਹ ਚਲੀ ਗਈ ਤਾਂ ਮੇਰੇ ਬੱਚਿਆਂ ਨੂੰ ਕੌਣ ਸਾਂਭੂ। ਚਲੋ ਉਹ ਮਿੰਨਤਾਂ ਕਰਦਾ ਹਨਾ, ਮਾਫੀਆਂ ਮੰਗਦਾ, ਪੈਰੀਂ ਹੱਥ ਲਾਉਂਦਾ ਤੇ ਨਿੱਕੀ ਨੂੰ ਜਾਣ ਨਹੀਂ ਦਿੰਦਾ। ਉਸ ਤੋਂ ਬਾਅਦ ਉਹ ਇੰਨਾ ਡਰਿਆ ਵੀ ਸ਼ਰਾਬ ਵਗੈਰਾ ਤਾਂ ਉਹ ਪੀਂਦਾ ਸੀ, ਪਰ ਨਿੱਕੀ ਨੂੰ ਕੁਛ ਨਹੀਂ ਕਹਿੰਦਾ ਸੀ। ਤੇ ਨਿੱਕੀ ਵੀ ਸੋਚਦੀ ਸੀ ਹਨਾ ਵੀ ਚਲੋ ਜਿਹੜੀ ਇਹਨੂੰ ਮਾੜੀ ਆਦਤ ਆ ਵੀ ਉਹ ਤਾਂ ਮੈਂ ਹਟਾ ਨਹੀਂ ਸਕਦੀ, ਵੀ ਉੱਥੇ ਕਿਹੜਾ ਮੇਰਾ ਟਾਈਮ ਪਾਸ ਹੋਣਾ, ਵੀ ਰਹਿਣਾ ਤਾਂ ਮੈਨੂੰ ਇਹਦੇ ਨਾਲ ਹੀ ਪਊ। ਚਲੋ ਬੱਚੇ ਆ ਜਿਹੜੇ ਉਹ ਵੱਡੇ ਹੁੰਦੇ ਆ, ਨਿੱਕੀ ਆਪਣੇ ਚਾਰਾਂ ਬੱਚਿਆਂ 'ਚ ਕੋਈ ਫਰਕ ਨਹੀਂ ਕਰਦੀ। ਉਹਨੂੰ ਇਹ ਹੁੰਦਾ ਵੀ ਇਹਨਾਂ ਨੂੰ ਇਹ ਫੀਲ ਨਾ ਹੋਵੇ ਹਨਾ ਵੀ ਸਾਡੇ 'ਚ ਇਹ ਵਿਤਕਰਾ ਕਰਦੀ ਆ। ਦੋਨਾਂ ਜੀਆਂ ਦੇ ਵਿੱਚ ਲੜਾਈ ਝਗੜਾ ਰੋਜ਼ ਵਾਂਗੂ ਰਹਿੰਦਾ ਸੀ ਤੇ ਜੇ ਪਤੀ ਪਤਨੀ ਦੇ ਵਿੱਚ ਲੜਾਈ ਝਗੜਾ ਹੋਵੇ ਤਾਂ ਇਹਦਾ ਬੱਚਿਆਂ ਤੇ ਬਹੁਤ ਬੁਰਾ ਅਸਰ ਪੈਂਦਾ। ਤੇ ਮਿੰਨੀ ਆ ਜਿਹੜੀ ਉਹ ਆਪਣੇ ਮਾਂ ਪਿਓ ਦੇ ਲੜਾਈ ਝਗੜੇ ਨੂੰ ਵੇਖਦਿਆਂ ਵਿਗੜ ਜਾਂਦੀ ਆ। ਜਦੋਂ ਉਹ ਪਲੱਸ 2 ਤੋਂ ਬਾਅਦ ਕਾਲਜ ਜੁਆਇਨ ਕਰਦੀ ਆ ਤਾਂ ਕਾਲਜ ਦੇ ਵਿੱਚ ਉਹਦੀਆਂ ਹਰਕਤਾਂ ਜਿਹੜੀਆਂ ਉਹ ਸਹੀ ਨਹੀਂ ਰਹਿੰਦੀਆਂ, ਉਹ ਕਿਸੇ ਗਲਤ ਮੁੰਡੇ ਦੇ ਚੱਕਰ 'ਚ ਪੈ ਜਾਂਦੀ ਆ। ਜਦੋਂ ਉਹਦੀ ਮਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਹਨਾ, ਉਹ ਉਹਨੂੰ ਸਮਝਾਉਂਦੀ ਆ ਤਾਂ ਉਹ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ। ਤਾਂ ਨਿੱਕੀ ਆ ਜਿਹੜੀ ਉਹ ਮੁੰਡੇ ਬਾਰੇ ਪਤਾ ਕਰਦੀ ਆ, ਉਹਦੀ ਬੈਕਗਰਾਉਂਡ, ਤਾਂ ਪਤਾ ਲੱਗਦਾ ਵੀ ਉਹ ਮੁੰਡਾ ਤਲਾਕਸ਼ੁਦਾ ਤੇ ਉਹ ਵਿਹਲੜ ਆ, ਨਸ਼ੇੜੀ ਆ। ਤੇ ਨਿੱਕੀ ਆਪਣੀ ਧੀ ਨੂੰ ਸਮਝਾਉਂਦੀ ਆ, ਪੁੱਤ ਇਹ ਤੈਨੂੰ 4 ਕੁ ਦਿਨਾਂ ਦਾ ਮੇਲਾ ਲੱਗਦਾ ਵੀ ਉਸ ਤੋਂ ਬਾਅਦ ਤੇਰੀ ਸਾਰੀ ਜ਼ਿੰਦਗੀ ਔਖੀ ਨਿਕਲੂ, ਤੂੰ ਉਹਦਾ ਖਹਿੜਾ ਛੱਡ ਦੇ। ਪਰ ਮਿੰਨੀ ਆ ਜਿਹੜੀ ਉਹ ਆਪਣੀ ਮਾਂ ਦੀ ਗੱਲ ਨਹੀਂ ਮੰਨਦੀ। ਇੱਕ ਦਿਨ ਕਾਲਜ ਗਈ ਉਹ ਘਰ ਵਾਪਸ ਨਹੀਂ ਆਈ। ਨਿੱਕੀ ਨੇ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛਿਆ ਤਾਂ ਉਹ ਕਿਤੇ ਵੀ ਨਹੀਂ ਗਈ ਸੀ ਤੇ ਉਹ ਪੁਲਿਸ ਰਿਪੋਰਟ ਕਰਦੀ ਆ। ਪੁਲਿਸ ਆ ਜਿਹੜੀ ਉਹ ਰਿਪੋਰਟ ਤਾਂ ਲਿਖ ਲੈਂਦੀ ਆ, ਫੋਨ ਟਰਾਈ ਕਰਦੇ ਆ, ਫੋਨ ਬੰਦ ਆ ਰਿਹਾ ਹੁੰਦਾ ਤੇ ਪੁਲਿਸ ਕਹਿੰਦੀ ਆ ਵੀ ਜਿੰਨਾ ਚਿਰ ਫੋਨ ਔਨ ਨਹੀਂ ਹੁੰਦਾ ਅਸੀਂ ਲੋਕੇਸ਼ਨ ਵੀ ਟਰੇਸ ਨਹੀਂ ਕਰ ਸਕਦੇ। ਤੇ ਤੀਜੇ ਦਿਨ ਮਿੰਨੀ ਦਾ ਫੋਨ ਆ ਜਾਂਦਾ ਨਿੱਕੀ ਨੂੰ ਕਿ ਮੈਂ ਵਿਆਹ ਕਰਾ ਲਿਆ। ਇਹ ਸੁਣ ਕੇ ਨਿੱਕੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹਦੇ ਘਰ ਵਾਲਾ ਉਹਦੀ ਹੋਰ ਵੀ ਕੁੱਟਮਾਰ ਕਰਦਾ ਕਿ ਕਹਿੰਦਾ ਕਿ ਤੇਰੀ ਜੰਮੀ ਹੋਈ ਨੇ ਮੇਰਾ ਵੀ ਨੱਕ ਵਢਾਤਾ। ਉਸ ਤੋਂ ਬਾਅਦ ਨਿੱਕੀ ਆਪਣੀ ਧੀ ਨੂੰ ਰੋਜ਼ ਫੋਨ ਕਰਦੀ ਆ ਤੇ ਕਹਿੰਦੀ ਵੀ ਚੱਲ ਜਿਹੜਾ ਕੰਮ ਤੂੰ ਕਰਨਾ ਸੀ ਕਰ ਲਿਆ, ਵੀ ਪਰ ਤੂੰ ਇੱਥੋਂ ਚਲੀ ਜਾਂਦੀ ਹਨਾ, ਜੇ ਤੂੰ ਵਿਆਹ ਕਰਾਉਣਾ ਹੀ ਸੀ ਅਸੀਂ ਤੈਨੂੰ ਵਿਆਹ ਕੇ ਤੋਰ ਦਿੰਦੇ, ਵੀ ਸਾਡਾ ਨੱਕ ਤਾਂ ਨਾ ਵੱਢਿਆ ਜਾਂਦਾ। ਹੌਲੀ ਹੌਲੀ 2-3 ਮਹੀਨੇ ਗੁਜ਼ਰਦੇ ਆ ਤੇ ਮਿੰਨੀ ਦੇ ਜਿਹੜੇ ਘਰ ਵਾਲਾ ਸੀਗਾ ਉਹ ਨਸ਼ੇੜੀ ਸੀ, ਵਿਹਲੜ ਸੀ ਤੇ ਮਿੰਨੀ ਦੇ ਸੱਸ ਸਹੁਰਾ ਉਹਨੂੰ ਘਰੋਂ ਕੱਢ ਦਿੰਦੇ ਆ। ਤੇ ਮਿੰਨੀ ਆਪਣੀ ਮਾਂ ਨੂੰ ਫੋਨ ਕਰਦੀ ਆ ਕਿ ਅਸੀਂ ਤਾਂ ਕਿਰਾਏ ਦੇ ਮਕਾਨ 'ਚ ਰਹਿੰਦੇ ਆ। ਜਦੋਂ ਨਿੱਕੀ ਉਹਨੂੰ ਮਿਲਣ ਜਾਂਦੀ ਆ ਆਪਣੇ ਘਰ ਵਾਲੇ ਨੂੰ ਲੈ ਕੇ ਤੇ ਉਹ ਵੇਖਦੀ ਆ ਕਿ ਇੱਕ ਖਸਤਾ ਹਾਲਤ ਕਮਰੇ ਵਿੱਚ ਮਿੰਨੀ ਰਹਿ ਰਹੀ ਹੁੰਦੀ ਆ ਤੇ ਉਹ ਆਪਣੀ ਧੀ ਨੂੰ ਕਹਿੰਦੀ ਆ ਕਿ ਉਦੋਂ ਨਹੀਂ ਤੈਨੂੰ ਪਤਾ ਸੀ ਵੀ ਮੈਂ ਜਿਹੜਾ ਕਦਮ ਉਠਾਉਣ ਜਾ ਰਹੀ ਆ, ਵੀ ਹੁਣ ਤੂੰ ਭੁਗਤ। ਪਰ ਫਿਰ ਵੀ ਉਹਨੂੰ ਆਪਣੀ ਧੀ ਤੇ ਤਰਸ ਆ ਜਾਂਦਾ ਤੇ ਉਹਨੂੰ ਕੁਛ ਪੈਸੇ ਦੇ ਕੇ ਵਾਪਸ ਆ ਜਾਂਦੀ ਆ। ਉੱਥੋਂ ਆ ਕੇ ਨਿੱਕੀ ਦੇ ਘਰ ਵਾਲਾ ਵੀ ਉਹਦੇ ਨਾਲ ਕੁੱਟਮਾਰ ਕਰਦਾ ਤੇ ਨਿੱਕੀ ਦੇ ਜਿਹੜੇ ਦੂਜੇ ਬੱਚੇ ਆ ਉਹ ਵੀ ਉਹਦੀ ਕੋਈ ਬਹੁਤੀ ਪਰਵਾਹ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਮਿੰਨੀ ਦਾ ਇਹਨੇ ਕੀ ਕਰਤਾ। ਚਲੋ ਸਮਾਂ ਗੁਜ਼ਰਦਾ ਜਾਂਦਾ ਤੇ ਇੱਕ ਦਿਨ ਮਿੰਨੀ ਦਾ ਫੋਨ ਆਉਂਦਾ ਤੇ ਉਹ ਕਹਿੰਦੀ ਆ ਕਿ ਵੀ ਮੈਂ ਪ੍ਰੈਗਨੈਂਟ ਆ ਤੇ ਮੇਰੇ ਬਹੁਤ ਜ਼ਿਆਦਾ ਦਰਦ ਹੋ ਰਿਹਾ, ਵੀ ਸਾਡੇ ਕੋਲ ਪੈਸੇ ਹੈ ਨਹੀਂ। ਮਿੰਨੀ ਦਾ ਫੋਨ ਸੁਣ ਕੇ ਨਿੱਕੀ ਬੱਸ ਚੜ੍ਹਦੀ ਆ ਤੇ ਆਪਣੀ ਧੀ ਕੋਲ ਪਹੁੰਚ ਜਾਂਦੀ ਆ। ਜਦੋਂ ਉਹ ਜਾਂਦੀ ਆ ਤੇ ਵੇਖਦੀ ਆ ਕਿ ਉਹਦੀ ਧੀ ਦਰਦ ਨਾਲ ਕਰਾਹ ਰਹੀ ਹੁੰਦੀ ਆ ਤੇ ਉਹਦੇ ਘਰ ਵਾਲਾ ਦੀਪਾ ਇੱਕ ਕੋਨੇ 'ਚ ਬੈਠਾ ਹੁੰਦਾ।
ਉਹਦੀ ਹਾਲਤ ਵੇਖ ਕੇ ਉਹ ਦੀਪੇ ਨੂੰ ਕਹਿੰਦੀ ਆ ਕਿ ਤੂੰ ਇਹਨੂੰ ਦਾਖਲ ਕਿਉਂ ਨਹੀਂ ਕਰਵਾਇਆ? ਤਾਂ ਉਹ ਕਹਿੰਦਾ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਵੀ ਹਸਪਤਾਲ ਵਾਲੇ ਬਿਨਾਂ ਪੈਸਿਆਂ ਤੋਂ ਦਾਖਲ ਨਹੀਂ ਕਰਦੇ। ਚਲੋ ਨਿੱਕੀ ਗੱਡੀ ਮੰਗਵਾਉਂਦੀ ਆ ਤੇ ਆਪਣੀ ਧੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦੀ ਆ। ਫਿਰ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਵੀ ਮਿੰਨੀ ਆ ਜਿਹੜੀ ਉਹਦੀ ਡਿਲੀਵਰੀ ਹੋਣੀ ਆ, ਇਸ ਕਰਕੇ ਮੈਂ ਆ ਨਹੀਂ ਸਕਦੀ। ਤੇ ਰਾਤ ਨੂੰ ਮਿੰਨੀ ਇੱਕ ਕੁੜੀ ਨੂੰ ਜਨਮ ਦਿੰਦੀ ਆ। ਉਸ ਤੋਂ ਬਾਅਦ ਮਿੰਨੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਤੂੰ ਮੈਨੂੰ ਨਾਲ ਹੀ ਲੈ ਚੱਲ, ਹਨਾ। ਚਲੋ ਨਿੱਕੀ ਗੱਡੀ ਕਰਵਾ ਕੇ ਆਪਣੇ ਜਵਾਈ ਦੀਪੇ ਤੇ ਮਿੰਨੀ ਨੂੰ ਆਪਣੇ ਨਾਲ ਲੈ ਜਾਂਦੀ ਆ ਤੇ ਉਹਨੂੰ ਘਰ ਆਇਆ ਵੇਖ ਕੇ ਉਹਦੇ ਘਰ ਵਾਲਾ ਫਿਰ ਉਹਦੇ ਨਾਲ ਲੜਦਾ ਝਗੜਦਾ, ਪਰ ਨਿੱਕੀ ਨੂੰ ਇਹ ਹੁੰਦਾ ਵੀ ਹਨਾ ਹੈਗੀ ਤਾਂ ਮੇਰੀ ਧੀ। ਤੇ ਉਹ ਨਾ ਉਹ ਕਿਰਾਏ ਤੇ ਮਕਾਨ ਲੈ ਦਿੰਦੀ ਆ ਉਹਨੂੰ, ਮਿੰਨੀ ਨੂੰ ਉੱਥੇ ਹੀ ਮਕਾਨ ਲੈ ਦਿੰਦੀ ਆ ਕਿਰਾਏ ਤੇ, ਤੇ ਉੱਥੇ ਹੀ ਰਹਿਣ ਲੱਗ ਜਾਂਦੀ ਆ। ਉਹ ਮਿੰਨੀ ਦੀ ਸਾਂਭ ਸੰਭਾਲ ਕਰਦੀ ਆ। ਤੇ ਇੱਕ ਦਿਨ ਫੌਜ ਦੇ ਵਿੱਚੋਂ ਇੱਕ ਚਿੱਠੀ ਆਉਂਦੀ ਆ ਕਿ ਜਿਹੜਾ ਨਿੱਕੀ ਦੇ ਘਰ ਵਾਲਾ ਹੁੰਦਾ ਫੌਜੀ, ਜਿਹੜਾ ਸ਼ਹੀਦ ਹੋ ਗਿਆ ਸੀ, ਉਹਨੇ ਨਾ ਇਹਨਾਂ ਦੇ ਨਾਮ ਕੋਈ FD ਕਰਾਈ ਸੀ ਤੇ ਉਹ FD ਜਿਹੜੀ ਹਜ਼ਾਰਾਂ ਤੋਂ ਲੱਖਾਂ ਰੁਪਇਆਂ ਦੇ ਵਿੱਚ ਬਦਲ ਗਈ ਸੀ। ਤੇ ਉਹ FD ਦੇ ਪੈਸੇ ਆ ਜਿਹੜੇ ਨਿੱਕੀ ਨੂੰ ਤੇ ਮਿੰਨੀ ਨੂੰ ਮਿਲਦੇ ਆ। ਉਹਨਾਂ ਪੈਸਿਆਂ ਦਾ ਹੀ ਨਿੱਕੀ ਮਿੰਨੀ ਨੂੰ ਮਕਾਨ ਲੈ ਦਿੰਦੀ ਆ ਤੇ ਉਹਦੇ ਘਰ ਵਾਲੇ ਨੂੰ ਇੱਕ ਦੁਕਾਨ ਤੇ ਲਾ ਦਿੰਦੇ ਆ ਵੀ ਚੱਲ ਇਹ ਕੰਮ ਕਰੂ। ਪਰ ਜਦੋਂ ਦੀਪੇ ਨੂੰ ਪਤਾ ਲੱਗਦਾ ਹਨਾ ਵੀ ਮਿੰਨੀ ਕੋਲ ਵਾਹਵਾ ਪੈਸੇ ਆਏ ਆ, ਤੇ ਉਹ ਦੁਕਾਨ ਤੋਂ ਹਟ ਜਾਂਦਾ। ਫਿਰ ਉਸ ਤੋਂ ਬਾਅਦ ਮਿੰਨੀ ਆ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਕੰਮ ਤਾਂ ਤੈਨੂੰ ਕੋਈ ਨਾ ਕੋਈ ਕਰਨਾ ਪਊ, ਤੇ ਉਹ ਆਪਣੀ ਮਾਂ ਨੂੰ ਕਹਿ ਕੇ ਉਹਨੂੰ ਇੱਕ ਟੈਕਸੀ ਦਵਾ ਦਿੰਦੀ ਆ। ਉਹ ਟੈਕਸੀ ਚਲਾਉਣ ਲੱਗ ਜਾਂਦਾ, ਪਰ ਮਿੰਨੀ ਆਪਣੀ ਮਾਂ ਦੇ ਘਰ ਹੀ ਜ਼ਿਆਦਾ ਰਹਿੰਦੀ ਆ। ਨਾ ਤਾਂ ਉਹ ਖਾਣ ਪਕਾਉਣ ਕਰਦੀ ਆ ਕੋਈ ਆਪਦਾ, ਨਾ ਕੁੜੀ ਸਾਂਭਦੀ ਆ, ਤੇ ਆਪਦੀ ਮਾਂ ਦੀ ਤਨਖਾਹ ਤੇ ਹਨਾ ਉਹ ਐਸ਼ ਕਰਦੀ ਆ, ਜਿਹਨੂੰ ਵੇਖ ਕੇ ਨਿੱਕੀ ਦੇ ਘਰ ਵਾਲਾ ਉਹ ਤੋਂ ਖਾਰ ਖਾਣ ਲੱਗ ਜਾਂਦਾ ਵੀ ਆਪਦੀ ਤਨਖਾਹ ਤਾਂ ਇਹ ਆਪਦੀ ਕੁੜੀ ਤੇ ਲੁਟਾਈ ਜਾਂਦੀ ਆ। ਤੇ ਉਹਦੇ ਘਰ ਵਾਲਾ ਕਹਿੰਦਾ ਵੀ ਜਿਹੜੇ ਵੀ ਤੇਰੇ ਕੋਲ ਜ਼ਮੀਨ ਆ ਹਨਾ ਤੇਰੇ ਫੌਜੀ ਘਰ ਵਾਲੇ ਦੀ, ਵੀ ਉਹ ਤੂੰ ਮੇਰੇ ਨਾਂ ਕਰਾ ਦੇ। ਤਾਂ ਨਿੱਕੀ ਕਹਿੰਦੀ ਆ ਵੀ ਜੇ ਮੈਂ ਇਹਦੇ ਨਾਂ ਜ਼ਮੀਨ ਕਰਾਤੀ ਵੀ ਇਹਨੇ ਤਾਂ ਮੈਨੂੰ ਘਰੋਂ ਕੱਢ ਦੇਣਾ। ਉਹ ਜ਼ਮੀਨ ਨਹੀਂ ਨਾਂ ਕਰਾਉਂਦੀ, ਜਿਹਦੇ ਕਰਕੇ ਉਹਨਾਂ ਦੋਨਾਂ ਜੀਆਂ 'ਚ ਬਹੁਤ ਜ਼ਿਆਦਾ ਕਲੇਸ਼ ਰਹਿੰਦਾ। ਤੇ ਜਿਹੜੇ ਨਿੱਕੀ ਦੇ ਦੂਜੇ ਬੱਚੇ ਹੁੰਦੇ ਆ, ਉਹ ਵੀ ਇਹ ਸਮਝ ਜਾਂਦੇ ਆ ਵੀ ਇਹ ਸਾਰਾ ਕੁਛ ਆ ਜਿਹੜਾ ਮਿੰਨੀ ਨੂੰ ਲੁਟਾਈ ਜਾਂਦੀ ਆ, ਵੀ ਸਾਨੂੰ ਤਾਂ ਕੁਛ ਦਿੰਦੀ ਨਹੀਂ। ਉਹ ਵੀ ਉਹਦੀ ਗੱਲ ਨਹੀਂ ਗੌਲਦੇ। ਹੌਲੀ ਹੌਲੀ ਮਿੰਨੀ ਆ ਜਿਹੜੀ ਉਹ ਆਪਣੀ ਮਾਂ ਤੇ ਪੂਰਾ ਕਬਜ਼ਾ ਕਰ ਲੈਂਦੀ ਆ। ਉਹਦੀ ਤਨਖਾਹ ਇਮੋਸ਼ਨਲ ਬਲੈਕਮੇਲ ਕਰਕੇ ਉਹ ਤੋਂ ਖਾਂਦੀ ਰਹਿੰਦੀ ਆ। ਤੇ ਨਿੱਕੀ ਆਪਣੀ ਭੈਣ ਨਾਲ ਤੇ ਮਾਂ ਨਾਲ ਵਰਤਦੀ ਆ, ਕਿਉਂਕਿ ਬਾਕੀ ਦੇ ਭੈਣ ਭਰਾ ਉਹ ਤੋਂ ਪਿੱਛਾ ਛੁਡਾ ਗਏ ਸੀ। ਤੇ ਜਿਹੜੀ ਉਹਦੀ ਵੱਡੀ ਭਰਜਾਈ ਸੀ, ਉਹਨੇ ਤਾਂ ਕਦੇ ਵੀ ਇਹਨੂੰ ਮਤਲਬ ਬੁਲਾਇਆ ਨਹੀਂ ਸੀ, ਜਿਉਂ ਅੱਡ ਹੋ ਗਈ ਸੀ। ਇੱਕ ਵਾਰੀ ਉਹ ਮਿਲਣ ਆਉਂਦੀ ਆ ਨਿੱਕੀ ਨੂੰ ਤੇ ਉਹਨੂੰ ਬਹੁਤ ਗੱਲਾਂ ਸੁਣਾਉਂਦੀ ਆ ਕਿ ਤੂੰ ਆਪਣੀ ਧੀ ਵਿਗਾੜ ਲਈ, ਵੀ ਜਦੋਂ ਮੈਂ ਕਹਿੰਦੀ ਹੁੰਦੀ ਸੀ ਉਦੋਂ ਤਾਂ ਤੈਨੂੰ ਗੁੱਸਾ ਆਉਂਦਾ ਹੁੰਦਾ ਸੀ, ਤੂੰ ਇਹਨੂੰ ਬੇਦਖਲ ਕਿਉਂ ਨਾ ਕੀਤਾ? ਤਾਂ ਮਿੰਨੀ ਆ ਜਿਹੜੀ ਆਪਣੀ ਮਾਮੀ ਨੂੰ ਕਾਫੀ ਕੁਝ ਬੋਲਦੀ ਆ, ਉਹ ਮਾਮੀ ਭਾਣਜੀ ਉੱਥੇ ਲੜ ਪੈਂਦੀਆਂ, ਜਿਹਦੇ ਕਰਕੇ ਉਹਦੀ ਭਰਜਾਈ ਫਿਰ ਦੁਬਾਰਾ ਕਦੇ ਨਹੀਂ ਆਉਂਦੀ ਗੀ। ਤੇ ਹੌਲੀ ਹੌਲੀ ਨਿੱਕੀ ਆ ਜਿਹੜੀ ਉਹਦੇ ਜਿਹੜਾ ਡੈਡੀ ਹੁੰਦਾ ਉਹਨੂੰ ਕਾਫੀ ਬਿਮਾਰ ਹੋ ਜਾਂਦਾ, ਸ਼ੂਗਰ ਦੀ ਬਿਮਾਰੀ ਉਹਨੂੰ ਹੋ ਜਾਂਦੀ ਆ। ਨਿੱਕੀ ਆਪਣੇ ਪਿਓ ਦਾ ਪਤਾ ਲੈਣ ਜਾਂਦੀ ਆ, ਉਹਦਾ ਇਲਾਜ ਕਰਵਾਉਂਦੀ ਆ, ਪਰ 6 ਮਹੀਨਿਆਂ ਬਾਅਦ ਉਹਦੇ ਪਿਓ ਦੀ ਮੌਤ ਹੋ ਜਾਂਦੀ ਆ। ਹੁਣ ਨਿੱਕੀ ਕੋਲ ਦੁੱਖ ਸੁੱਖ ਕਰਨ ਲਈ ਉਹਦੀ ਛੋਟੀ ਭੈਣ ਤੇ ਉਹਦੀ ਮਾਂ ਰਹਿ ਗਈਆਂ ਸੀਗੀਆਂ। ਤੇ ਹੌਲੀ ਹੌਲੀ ਨਿੱਕੀ ਦੀ ਜਿਹੜੀ ਮਾਂ ਉਹ ਵੀ ਬਜ਼ੁਰਗ ਹੋ ਜਾਂਦੀ ਆ।
ਕਿਉਂਕਿ ਜਦੋਂ ਨਿੱਕੀ ਦਾ ਛੋਟਾ ਭਰਾ ਵਿਦੇਸ਼ ਚਲਿਆ ਜਾਂਦਾ ਤਾਂ ਉਹਦੀ ਮਾਂ ਉਹਦਾ ਝੋਰਾ ਖਾ ਜਾਂਦੀ ਆ ਤੇ ਉਹਨੂੰ ਵੀ ਸ਼ੂਗਰ ਹੋ ਜਾਂਦਾ ਤੇ 6 ਕੁ ਮਹੀਨਿਆਂ ਬਾਅਦ ਵੀ ਉਹਦੀ ਵੀ ਮੌਤ ਹੋ ਜਾਂਦੀ ਆ। ਹੁਣ ਨਿੱਕੀ ਆ ਜਿਹੜੀ, ਉਹ ਇਕੱਲੀ ਰਹਿ ਜਾਂਦੀ ਆ ਤੇ ਉਹਦੀ ਭੈਣ ਵੀ ਉਹਨੂੰ ਕੋਈ ਬਹੁਤਾ ਨਹੀਂ ਬੁਲਾਉਂਦੀ, ਕਿਉਂਕਿ ਜਦੋਂ ਜਿਵੇਂ ਜਿਵੇਂ ਬੰਦਾ ਵੱਡਾ ਹੋਈ ਜਾਂਦਾ, ਉਹਦੇ ਸਰੀਰ ਆ ਜਿਹੜਾ ਕਮਜ਼ੋਰ ਹੁੰਦਾ ਜਾਂਦਾ, ਉਹ 'ਤੇ ਰਿਸ਼ਤੇ ਨਾਤਿਆਂ ਦਾ ਬੋਝ ਵੱਧਦਾ ਜਾਂਦਾ, ਫਿਰ ਜਿਹੜੇ ਆਪਸੀ ਰਿਸ਼ਤੇ ਹੁੰਦੇ ਆ ਭੈਣ ਭਰਾਵਾਂ ਵਾਲੇ, ਉਹ ਥੋੜ੍ਹੇ ਦੂਰ ਹੋ ਜਾਂਦੇ ਆ। ਚਲੋ, ਉਸ ਤੋਂ ਬਾਅਦ ਨਿੱਕੀ ਆ ਜਿਹੜੀ, ਉਹ ਇਕੱਲਾਪਣ ਮਹਿਸੂਸ ਕਰਦੀ ਆ। ਮਿੰਨੀ ਨੇ ਆਪਣੀ ਮਾਂ ਤੋਂ ਕਾਫੀ ਪੈਸੇ ਖਾ ਲਏ ਤੇ ਆਪਣੇ ਘਰ ਵਾਲੇ ਨੂੰ ਟੈਕਸੀ ਲੈ ਕੇ ਦੇਤੀ, ਉਹ ਆਪਦਾ ਗੁਜ਼ਾਰਾ ਕਰਨ ਲੱਗ ਗਈ। ਹੁਣ ਜਦੋਂ ਮਿੰਨੀ ਨੂੰ ਐਂ ਪਤਾ ਲੱਗਣ ਲੱਗ ਗਿਆ ਵੀ ਮੇਰੀ ਮਾਂ ਤੋਂ ਇੰਨਾ ਕੰਮ ਨਹੀਂ ਹੁੰਦਾ, ਤਾਂ ਉਹ ਵੀ ਪਾਸਾ ਵੱਟ ਜਾਂਦੀ ਆ ਤੇ ਨਿੱਕੀ ਆ ਜਿਹੜੀ, ਉਹਦੀ ਰਿਟਾਇਰਮੈਂਟ ਨੇੜੇ ਆ ਜਾਂਦੀ ਆ। ਰਿਟਾਇਰਮੈਂਟ ਤੋਂ ਜਿਹੜਾ ਪੈਸਾ ਮਿਲਦਾ, ਉਹਦੇ ਘਰ ਵਾਲਾ ਉਹਨੂੰ ਕਹਿੰਦਾ ਵੀ ਮੈਨੂੰ ਦੇ। ਨਿੱਕੀ ਆਪਣੇ ਭਰਾ ਨੂੰ ਕਹਿੰਦੀ ਆ ਹਨਾ ਵੀ ਮੇਰੇ ਤੋਂ ਪੈਸੇ ਮੰਗਦਾ, ਤਾਂ ਉਹਦਾ ਭਰਾ ਕਹਿੰਦਾ ਵੀ ਤੂੰ ਕਿਉਂ ਪੈਸਿਆਂ ਖਾਤਰ ਕੁੱਟ ਖਾਨੀ ਆ, ਵੀ ਅੱਜ ਨਹੀਂ ਤਾਂ ਕੱਲ੍ਹ ਇਹਦੇ ਹੀ ਆ ਪੈਸੇ, ਵੀ ਤੂੰ ਇਹਨੂੰ ਦੇ ਦੇ। ਚਲੋ, ਨਿੱਕੀ ਆਪਣਾ ਜਿੰਨਾ ਵੀ ਪੈਸਾ ਮਿਲਿਆ ਹੁੰਦਾ, ਉਹ ਸਾਰਾ ਆਪਣੇ ਘਰ ਵਾਲੇ ਨੂੰ ਦੇ ਦਿੰਦੀ ਆ ਤੇ ਉਹ ਹੌਲੀ ਹੌਲੀ ਬਿਮਾਰ ਰਹਿਣ ਲੱਗਦੀ ਆ। ਉਹ ਮਿੰਨੀ ਨੂੰ ਫੋਨ ਕਰਦੀ ਆ ਕਿ ਹਨਾ ਤੂੰ ਮੇਰੀ ਸਾਂਭ ਸੰਭਾਲ ਕਰ, ਤਾਂ ਉਹ ਕਹਿ ਦਿੰਦੀ ਆ ਵੀ ਮੇਰੇ ਤੋਂ ਨਹੀਂ ਤੇਰੀ ਸਾਂਭ ਸੰਭਾਲ ਹੁੰਦੀ। ਤੇ ਬਾਕੀ ਬੱਚੇ ਤਾਂ ਉਹਦਾ ਕਰਦੇ ਹੀ ਨਹੀਂ ਸੀਗੇ ਤੇ ਉਹਦੇ ਘਰ ਵਾਲਾ ਵੀ ਉਹਦੀ ਕੋਈ ਬਾਤ ਨਹੀਂ ਪੁੱਛਦਾ। ਉਹ ਕਹਿੰਦਾ ਵੀ ਸਾਰੀ ਉਮਰ ਤਾਂ ਤੂੰ ਆਪਦੀ ਮਿੰਨੀ ਨੂੰ ਲੁਟਾਈ ਗਈ ਆ, ਨਾਲੇ ਉਹਨੇ ਤੇਰੀ ਇੱਜ਼ਤ ਰੋਲੀ ਆ। ਤੇ ਇੱਕ ਦਿਨ ਨਿੱਕੀ ਆ ਜਿਹੜੀ, ਉਹਨੂੰ ਅਟੈਕ ਆ ਜਾਂਦਾ ਤੇ ਉਹਨੂੰ ਉਹਦੇ ਘਰ ਵਾਲਾ ਹਸਪੀਟਲ ਲੈ ਕੇ ਜਾਂਦਾ, ਭਾਵੇਂ ਉਹਦੇ ਸਟੰਟ ਪਾਇਆ ਜਾਂਦਾ, ਪਰ ਨਿੱਕੀ ਦੀ ਮੌਤ ਹੋ ਜਾਂਦੀ ਆ। ਹਾਂਜੀ ਦੋਸਤੋ, ਇਹ ਸੀ ਨਿੱਕੀ ਦੀ ਦਰਦ ਭਰੀ ਕਹਾਣੀ, ਜ਼ਿੰਦਗੀ ਦੀ ਕਹਾਣੀ। ਛੋਟੇ ਹੁੰਦੇ ਭੈਣ ਭਰਾ ਜਿਹੜੇ ਇੱਕ ਘਰ ਪਲੇ ਹੁੰਦੇ ਆ, ਵੱਡੇ ਹੋਏ ਹੁੰਦੇ ਆ, ਜਦੋਂ ਉਹ ਆਪੋ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ 'ਚ ਪੈ ਜਾਂਦੇ ਆ, ਤਾਂ ਉਹ ਚਾਹੁੰਦੇ ਹੋਏ ਵੀ ਕਿਸੇ ਦਾ ਇੰਨਾ ਨਹੀਂ ਕਰ ਸਕਦੇ, ਕਿਉਂਕਿ ਜਦੋਂ ਕਿਸੇ ਦੀ ਔਲਾਦ ਮਾੜੀ ਨਿਕਲ ਜੇ ਨਾ, ਫਿਰ ਉਸ ਬੰਦੇ ਦੀ ਸਿਆਣਪ ਸਿਆਣਪ ਨਹੀਂ ਰਹਿੰਦੀ, ਸਾਰੀ ਉਮਰ ਉਹਨੂੰ ਤਾਨੇ ਮਿਹਣੇ ਝੱਲਣੇ ਪੈਂਦੇ ਆ। ਨਿੱਕੀ ਨੇ ਵੀ ਆਪਣੇ ਭੈਣ ਭਰਾਵਾਂ ਦੇ, ਭਰਜਾਈਆਂ ਦੇ ਤਾਨੇ ਝੱਲੇ, ਉਹਦੀ ਸਿਰਫ ਇੱਕ ਕੁੜੀ ਕਰਕੇ, ਜਿਹੜੀ ਕੁੜੀ ਕਰਕੇ ਉਹਨੇ ਆਪਣੀ ਜ਼ਿੰਦਗੀ ਜਿਹੜੀ ਦਾਅ 'ਤੇ ਲਾਈ। ਨਹੀਂ ਤਾਂ ਉਹ ਉਹਨੂੰ ਛੋਟੇ ਹੁੰਦੀ ਨੂੰ ਵੀ ਉੱਥੇ ਛੱਡ ਕੇ ਆ ਸਕਦੀ ਸੀ, ਪਰ ਉਹਨੇ ਸੋਚਿਆ ਵੀ ਇਹਦਾ ਪਿਓ ਤਾਂ ਮਰ ਗਿਆ ਹਨਾ, ਵੀ ਮੈਂ ਤਾਂ ਜਿਉਂਦੀ ਨਾ ਮਰਾਂ। ਨਿੱਕੀ ਦੀ ਬੇਟੀ ਮਿੰਨੀ ਨੇ, ਉਹਦੇ ਗਲਤ ਕੰਮ ਨੇ ਨਿੱਕੀ ਦੀ ਜ਼ਿੰਦਗੀ ਦਾ ਜਿਹੜਾ ਅੰਤ ਬੜਾ ਦੁਖਾਂਤ ਭਰਿਆ ਕੀਤਾ। ਸਾਨੂੰ ਪਤਾ ਕਿ ਇਸ ਸੰਸਾਰ 'ਤੇ ਅਸੀਂ ਕਿਸੇ ਨੇ ਨਹੀਂ ਰਹਿਣਾ, ਸਾਰਿਆਂ ਨੇ ਇੱਕ ਨਾ ਇੱਕ ਦਿਨ ਜ਼ਰੂਰ ਜਾਣਾ। ਪਰ ਕਹਿੰਦੇ ਜੇ ਬੰਦਾ ਜ਼ਿੰਦਗੀ ਥੋੜ੍ਹੀ ਸੌਖੀ ਲੰਘਾ ਕੇ ਗਿਆ ਤਾਂ ਉਹ ਸੌਖਾ ਚਲਿਆ ਜਾਂਦਾ। ਮੌਤ ਤੋਂ ਬਾਅਦ ਤਾਂ ਆਪਾਂ ਨੂੰ ਨਹੀਂ ਪਤਾ ਵੀ ਆਪਾਂ ਕਿੱਥੇ ਜਾਣਾ, ਪਰ ਜਿਸ ਹਿਸਾਬ ਨਾਲ ਨਿੱਕੀ ਦੀ ਜ਼ਿੰਦਗੀ ਬੀਤੀ ਵੀ ਉਹਨੇ ਆਪਣੇ ਮਤਲਬ ਵੀ ਰਿਸ਼ਤਿਆਂ ਦਾ ਮਤਲਬ ਉਹਨੇ ਸਾਰਿਆਂ ਦੇ ਚਿਹਰੇ ਵੇਖ ਲਏ ਜਿਹੜੇ ਪੈਸੇ ਕਰਕੇ ਉਹਦੇ ਨਾਲ ਜੁੜੇ ਹੋਏ ਸੀ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।